ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖਦੇ ਪਏ ਹੋ DPC Punjabi ਤੇ DPC Punjabi ਤੇ ਤੁਹਾਨੂੰ ਇੱਕ ਐਸਾ ਆਰਟ ਦਿਖਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਤਸਵੀਰਾਂ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖਦੇ ਪਏ ਹੋ ਕਿ ਬਹੁਤ ਹੀ ਸੁੰਦਰ ਸੁੰਦਰ ਪੇਂਟਿੰਗਸ ਤੁਹਾਨੂੰ ਨਜ਼ਰ ਆ ਰਹੀਆਂ ਹੋਣਗੀਆਂ ਤੇ ਇਹਨਾਂ ਪੇਂਟਿੰਗਸ ਦੇ ਵਿੱਚ ਵੀ ਸਿਰਫ ਤੇ ਸਿਰਫ ਜਾਨ ਪਾਉਣ ਵਾਲੀ ਰਹਿ ਗਈ ਏ, ਬਾਕੀ ਹੂਬਹੂ ਪੈਨਸਲ ਆਰਟ ਦੇ ਨਾਲ ਬਣਾਈਆਂ ਹੋਈਆਂ ਪੇਂਟਿੰਗਸ, ਬਹੁਤ ਹੀ ਖੂਬਸੂਰਤ ਪੇਂਟਿੰਗਸ ਬਣਾਈਆਂ ਹੋਈਆਂ ਨੇ ਇਸ ਗੁੜੀਆ ਨੇ। ਤੇ ਗੁੜੀਆ ਦੇ ਨਾਲ ਵੀ ਤੁਹਾਨੂੰ ਮਿਲਾਉਂਦੇ ਆ, ਗੱਲਬਾਤ ਵੀ ਕਰਦੇ ਆ। ਸਾਡੇ ਪੱਤਰਕਾਰ Vicky Malik ਪਹੁੰਚ ਚੁੱਕੇ ਨੇ ਇਸ ਕੁੜੀ ਦੇ ਕੋਲ ਪਿੰਡ ਮਸਾਣੀਆਂ, ਪਰ ਤੁਹਾਡੇ ਨਾਲ ਥੋੜੀ ਜਿਹੀ ਆਪਾਂ ਗੱਲਬਾਤ ਕਰ ਲੈਂਦੇ ਆ। ਦੋਸਤੋ, ਇਹ ਪੇਂਟਿੰਗਸ ਦੇਖ ਕੇ ਮੈਨੂੰ ਸੌਰਵ ਜੋਸ਼ੀ ਵਲੌਗਸ ਦੀ ਯਾਦ ਆ ਗਈ, ਕਿਉਂਕਿ ਸੌਰਵ ਜੋਸ਼ੀ ਵਲੌਗਸ ਦਾ ਇੱਕ ਆਰਟ ਵਾਲਾ ਚੈਨਲ ਹੈ ਤੇ ਸੌਰਵ ਜੋਸ਼ੀ ਵੀ ਬਹੁਤ ਸੋਹਣੀਆਂ ਪੇਂਟਿੰਗਸ ਬਣਾਉਂਦਾ, ਪਰ ਇਹ ਕੁੜੀ ਵੀ ਉਹਦੇ ਮੁਕਾਬਲੇ ਦੇ ਵਿੱਚ ਬਹੁਤ ਹੀ ਜ਼ਿਆਦਾ ਪੈਨਸਲ ਆਰਟ, ਖੂਬਸੂਰਤ ਆਰਟ ਜਿਹੜੇ ਆ ਬਣਾ ਰਹੀ ਹੈ। ਬਹੁਤ ਹੀ ਖੂਬਸੂਰਤ ਤਰੀਕੇ ਦੇ ਨਾਲ ਬਣਾਈਆਂ ਹੋਈਆਂ ਹੱਥ ਦੇ ਨਾਲ ਪੇਂਟਿੰਗਸ, ਜਿਹਦੇ ਵਿੱਚ ਪੈਨਸਲ ਪੇਂਟਿੰਗਸ ਤੇ ਕਲਰਫੁਲ ਪੇਂਟਿੰਗਸ ਬਹੁਤ ਹੀ ਖੂਬਸੂਰਤ ਲੱਗਦੀਆਂ ਪਈਆਂ ਨੇ ਤੇ ਆਪਣੇ ਘਰ ਦੀ ਹੀ ਵਾਲ ਦੇ ਉੱਤੇ ਇਹਨਾਂ ਪੇਂਟਿੰਗਸ ਨੂੰ ਸਜਾ ਕੇ ਰੱਖਿਆ ਹੋਇਆ ਆ ਇਸ ਕੁੜੀ ਨੇ। ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਸੌਰਵ ਜੋਸ਼ੀ ਦੀਆਂ ਉਹਨਾਂ ਪੇਂਟਿੰਗਸ ਨੂੰ ਮਾਤ ਦਿੰਦੀਆਂ ਹੋਈਆਂ ਲੱਗਦੀਆਂ ਪਈਆਂ ਨੇ ਤੇ ਬਹੁਤ ਹੀ ਖੂਬਸੂਰਤ ਪੇਂਟਿੰਗਸ, ਕਿਉਂਕਿ ਸੌਰਵ ਜੋਸ਼ੀ ਦੀ ਉਮਰ ਜ਼ਿਆਦਾ ਹੈ ਤੇ ਇਹ ਬੱਚੀ ਦੀ ਉਮਰ ਬਹੁਤ ਘੱਟ ਆ ਤੇ ਇੰਨੀ ਛੋਟੀ ਉਮਰ ਦੇ ਵਿੱਚ ਇੱਕ ਚੰਗੇ ਭਲੇ ਆਰਟਿਸਟ ਨੂੰ ਮਾਤ ਦੇਣਾ ਕੋਈ ਖਾਲਾ ਜੀ ਦਾ ਵਾੜਾ ਨਿਗਾ। ਤੇ ਦੇਖੋ, ਪੇਂਟਿੰਗ ਸਿਰਫ ਇਹਨਾਂ ਦੇ ਵਿੱਚ ਜਾਨ ਪਾਉਣ ਵਾਲੀ ਰਹਿ ਗਈ ਹੈ, ਬਾਕੀ ਬਹੁਤ ਹੀ ਖੂਬਸੂਰਤ ਪੇਂਟਿੰਗਸ ਨੇ ਤੇ ਬੇਟੀ ਪੇਂਟਿੰਗਸ ਬਣਾ ਰਹੀ ਹੈ। ਆਪਾਂ ਇਸ ਬੇਟੀ ਦੇ ਨਾਲ ਗੱਲਬਾਤ ਕਰਦੇ ਹਾਂ। ਆਓ ਗੱਲਬਾਤ ਕਰਦੇ ਹਾਂ Vicky Malik ਦੇ ਥਰੂ ਇਸ ਬੇਟੀ ਦੇ ਨਾਲ।
ਮੈਂ ਪਲੱਸ ਵਨ ਕਲਾਸ 'ਚ ਹਾਂ।
ਬੇਟਾ, ਪੇਂਟਿੰਗ ਦਾ ਸ਼ੌਂਕ ਕਿੱਥੋਂ ਪਿਆ?
ਸਰ, ਮੈਨੂੰ ਛੋਟੇ ਹੁੰਦੇ ਤੋਂ ਹੀ ਡਰਾਇੰਗ ਦਾ ਸ਼ੌਂਕ ਸੀ ਅਤੇ ਮੈਨੂੰ ਆਪਣੇ ਮਦਰ ਤੋਂ ਵੀ ਸ਼ੌਂਕ ਪਿਆ।
ਕੀ ਕੀ ਬਣਾਇਆ ਦਾ ਹਾਲੇ ਤੱਕ?
ਹਜੇ ਤੱਕ ਮੈਂ ਬਹੁਤ ਸਾਰੇ ਐਕਟਰਸ ਦੀ ਸਕੈਚਿਸ ਬਣਾਏ ਆ, ਗੁਰੂ ਗੋਬਿੰਦ ਸਿੰਘ ਜੀ ਦਾ ਸਕੈਚਿਸ ਬਣਾਏ ਆ, ਧਾਰਮਿਕ ਸਕੈਚਿਸ ਵੀ ਬਣਾਏ।
ਹੋਰ?
ਸਰ, ਮੈਨੂੰ ਹੋ ਗਏ ਰੀਸੈਂਟਲੀ ਬਣਾਏ ਉਹ ਵਾਲੇ, ਬਟ ਉਹਨਾਂ ਨੂੰ ਹਜੇ ਟਾਈਮ ਆ, ਬਟ ਜਿਹੜੇ ਹੁਣ ਬਣਾਉਂਦੀ ਪਈ ਉਹ ਜ਼ਿਆਦਾ ਇੰਪਰੂਵਮੈਂਟ 'ਚ। ਸਕੈਚ ਨੂੰ ਬਣਾਉਣ 'ਚ ਮੈਨੂੰ ਦੋ ਦਿਨ ਲੱਗ ਜਾਂਦੇ ਨੇ ਅਤੇ ਆਰਾਮ ਨਾਲ ਬਣਾਉਂਦੀ ਰਹਿੰਦੀ ਹਾਂ ਅਤੇ ਪੂਰੀ ਰਿਲੈਕਸ ਹੋ ਕੇ ਬਣਾਉਂਦੀ ਹਾਂ।
ਤੇ ਬੇਟਾ, ਸਿੱਧੂ ਮੂਸੇਵਾਲੇ ਦਾ ਹੀ ਬਣਾਇਆ ਦਾ, ਉਹ ਕਦੋਂ ਬਣਾਇਆ ਸੀ ਤੁਸੀਂ ਉਹ?
ਉਹ ਹੋ ਗਏ ਇੱਕ ਸਾਲ ਹੋ ਗਏ ਸਰ ਬਣਾਏ ਨੂੰ ਉਹ ਸਕੈਚ।
ਜਦੋਂ ਉਹਨਾਂ ਦੀ ਡੈਥ ਹੋਈ ਸੀ ਉਦੋਂ ਬਣਾਇਆ?
ਹਾਂਜੀ, ਉਦੋਂ ਬਣਾਇਆ ਸੀ, ਉਸ ਟਾਈਮ ਬਣਾਇਆ ਸੀ ਸਕੈਚ। ਦਾ ਸਕੈਚ ਬਣਾਇਆ ਸੀ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਸਕੈਚ ਬਣਾਇਆ।
ਹੋਰ ਵੀ ਧਾਰਮਿਕ ਹੈਗੇ ਜੀ ਉਹਨਾਂ ਨੇ?
ਹਾਂਜੀ, ਇੱਕ ਬੁੱਧਾ ਦਾ ਵੀ ਸਕੈਚ ਬਣਾਇਆ ਅਤੇ ਹੋਰ ਵੀ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਵੀ ਸਕੈਚ ਬਣਾਇਆ।
ਦੇਖਿਆ।
ਲੋਕ ਆਪਣੀ ਰੈਫਰੈਂਸ ਦਿੰਦੇ ਆ, ਫੋਟੋ ਦਿੰਦੇ ਆ, ਉਹ ਤੋਂ ਵੇਖ ਕੇ ਬਣਾਉਂਦੀ।
ਕੰਪੀਟੀਸ਼ਨ 'ਚ ਵੀ ਕਿਤੇ ਭਾਗ ਲਿਆ ਤੁਸੀਂ?
ਸਰ, ਮੈਂ ਕੰਪੀਟੀਸ਼ਨ 'ਤੇ ਵੀ ਪਾਰਟੀਸਪੇਟ ਕਰਦੀ ਹਾਂ, ਕੋਈ ਵੀ ਕੰਪੀਟੀਸ਼ਨ ਹੋਵੇ ਪੇਂਟਿੰਗ ਰਿਲੇਟਡ, ਕੋਈ ਵੀ ਆਰਟ ਰਿਲੇਟਡ ਹੋਵੇ।
ਕਿਹੜੀ ਕਿਹੜੀ ਜਗ੍ਹਾ ਤੇ ਕੰਪੀਟੀਸ਼ਨ ਗਏ ਤੁਸੀਂ?
ਸਰ, ਗੁਰਦਾਸਪੁਰ 'ਚ ਦੋ ਵਾਰੀ ਗਏ ਹਾਂ, ਫਸਟ ਪੁਜੀਸ਼ਨ 'ਤੇ ਆਏ। ਉਸ ਤੋਂ ਬਾਅਦ ਜ਼ੋਨਲ 'ਚ ਵੀ ਗਏ ਹਾਂ ਅਤੇ ਉੱਥੇ ਉਹ 'ਚ ਵੀ।
ਮੰਮਾ ਫਿਰ ਪੂਰਾ ਗਾਈਡ ਕਰਦੇ ਆ, ਜਿਸ ਤਰ੍ਹਾਂ ਕੋਈ ਕਲਰ ਰਹਿ ਜਾਂਦਾ ਕੋਈ?
ਹਾਂਜੀ, ਮੰਮਾ ਪੂਰਾ ਸਪੋਰਟ ਵੀ ਕਰਦੇ ਅਤੇ ਗਾਈਡ ਵੀ ਕਰਦੇ, ਕੋਈ ਵੀ ਮਿਸਟੇਕ ਹੋਏ ਜਾਂ ਕੋਈ ਵੀ ਦੱਸਦੇ, ਉਹ ਪੂਰਾ ਕਰੈਕਟ ਕਰਦੇ ਨੇ।
ਸਕੂਲੇ ਸਹੇਲੀਆਂ ਕਹਿ ਰਹੀਆਂ, ਟੀਚਰਾਂ ਕਹਿ ਰਹੀਆਂ ਹੋਣਗੀਆਂ ਵੀ ਤੁਸੀਂ ਪੇਂਟਿੰਗ ਬੜੀ ਵਧੀਆ ਬਣਾਉਂਦੇ ਹੋ?
ਹਾਂਜੀ, ਟੀਚਰਸ ਆਪਣੇ ਸਕੈਚਿਸ ਬਣਾਉਣ ਦੇ ਕਹਿੰਦੇ ਆ ਕਿ ਮੇਰਾ ਵੀ ਸਕੈਚਿਸ ਬਣਾ ਕੇ ਦੇ। ਫਰੈਂਡਸ ਵੀ ਕਹਿੰਦੇ ਮੇਰਾ ਵੀ ਸਕੈਚਿਸ ਬਣਾ ਕੇ ਦੇ, ਅਤੇ ਮੈਂ ਕਈਆਂ ਨੂੰ ਬਣਾ ਕੇ ਦਿੱਤੇ ਵੀ ਆ, ਕਜ਼ਨਸ ਨੂੰ ਬਣਾ ਕੇ ਦਿੱਤੇ, ਰਿਸ਼ਤੇਦਾਰਾਂ ਨੂੰ ਸਕੈਚਿਸ ਬਣਾ ਕੇ ਦਿੱਤੇ।
ਜਦੋਂ ਹੀ ਨਾ ਦਸ ਗਿਆਰਾਂ ਸਾਲ ਦੀ ਸਰ, ਉਦੋਂ ਤੋਂ ਬਣਾਉਣ ਲੱਗ ਪਈ। ਮੈਂ ਵੀ ਇੱਦਾਂ ਹੀ ਬਾਰਾਂ ਤੇਰਾਂ ਸਾਲ ਦੀ ਸੀ ਅਤੇ ਬਣਾਉਂਦੀ ਰਹੀ ਹਾਂ, ਅਤੇ ਇਹ ਵੀ ਛੋਟੀ ਹੁੰਦੇ ਤੋਂ ਪੰਜਵੀਂ ਛੇਵੀਂ ਤੋਂ ਸਟਾਰਟ ਕੀਤਾ ਇਹਨੇ ਵੀ ਬਣਾਉਣਾ ਅਤੇ ਬਣਾਉਂਦੀ ਹੁਣ ਪਲੱਸ ਵਨ 'ਚ ਹੋ ਗਈ ਹੈ ਅਤੇ ਹੋਰ ਵੀ ਵਧੀਆ ਬਣਾਉਣ ਲੱਗ ਪਈ ਹੈ। ਬੜਾ ਮਨ ਖੁਸ਼ ਹੁੰਦਾ, ਵਧੀਆ ਲੱਗਦਾ, ਚੰਗਾ ਲੱਗਦਾ ਮੈਨੂੰ।
ਮੈਡਮ, ਕੰਪੀਟੀਸ਼ਨ 'ਚ ਵੀ ਕਿਤੇ ਬੇਟੀ ਸੰਧੂ ਭਾਗ ਲਿਆ?
ਹਾਂਜੀ ਹਾਂਜੀ ਗੁਰਦਾਸਪੁਰ ਦੋ ਵਾਰੀ ਗਈ ਜੇ, ਆਪਣੇ ਬਟਾਲੇ ਵੀ ਗਈ ਹੈ। ਸ਼ੀਮਾਰ ਬਟਾਲੇ ਜਿਹੜੇ ਦਫ਼ਤਰ ਹੈ ਉੱਥੇ ਵੀ ਜਾਂਦੀ ਹੈ, ਮਤਲਬ ਕਿ ਰੰਗੋਲੀ ਦਾ ਜਦੋਂ ਕੰਪੀਟੀਸ਼ਨ ਹੁੰਦਾ ਉੱਥੇ ਫਸਟ ਆਈ ਹੈ। ਗੁਰਦਾਸਪੁਰ ਲਗਾਤਾਰ ਦੋ ਤਿੰਨ ਵਾਰੀ ਫਸਟ ਆਈ ਹੈ। ਫਿਰ ਉਹਨਾਂ ਨੇ ਉੱਚੇ ਪੱਧਰ ਪੰਜ ਜ਼ਿਲ੍ਹਿਆਂ ਦੇ ਵਿੱਚ ਇਹਦਾ ਕੰਪੀਟੀਸ਼ਨ ਹੋਇਆ, ਉੱਥੇ ਤੀਸਰੇ ਨੰਬਰ 'ਤੇ ਆਈ ਹੈ ਆਪਣਾ ਗੁਰਦਾਸਪੁਰ ਜ਼ਿਲ੍ਹਾ।
ਫਿਰ ਘਰ ਦਾ ਕੰਮ, ਜਿਸ ਤਰ੍ਹਾਂ ਘਰ ਦੇ ਕੰਮ ਵੀ ਕਰਨੇ ਪੈਂਦੇ ਬੇਟੀਆਂ ਨੂੰ, ਉਹ ਫਿਰ ਇਹ ਬੇਟੀ ਕਰਦੀ ਹੈ ਘਰ ਦੇ ਕੰਮ ਕਿ?
ਘਰ ਦੇ ਕੰਮ ਵੀ ਸਾਰੇ ਕਰ ਲੈਂਦੀ, ਜਿਹੜਾ ਵੀ ਕੰਮ ਦੱਸਣੀ ਸਾਰੇ ਕੰਮ ਕਰਦੀ ਹੈ। ਰੋਟੀ ਪਾਣੀ ਦਾ ਜੋ ਵੀ ਕੰਮ ਦੱਸੀਏ ਸਾਰੇ ਕੰਮ ਕਰ ਲੈਂਦੀ। ਜੋ ਵੀ ਗਲਤੀ ਹੋਏ ਮਿਸਟੇਕ ਵਿੱਚ ਮੈਂ ਦੱਸ ਦਿੰਦੀ ਹਾਂ, ਜਾਂ ਡਾਰਕ ਕਲਰ ਕਰ ਲਾ ਜਾਂ ਲਾਈਟ ਕਲਰ ਕਰ ਲਾ, ਫਿਰ ਉਹਦੇ ਹਿਸਾਬ ਨਾਲ ਮੈਂ ਦੱਸ ਦਿੰਦੀ ਹਾਂ। ਭਾਵੇਂ ਚੰਗਾ ਵੀ ਬਣਾਉਂਦੀ ਹੈ ਤਾਂ ਵੀ ਮੈਂ ਥੋੜ੍ਹਾ ਦੱਸ ਦਿੰਦੀ ਕਿ ਇਹਨੂੰ ਸਹੀ ਕਰ ਲਾ।
ਮੈਡਮ ਬੇ।